ਦੂਈ ਟੱਪੀ ਕਿੱਥੇ ਆ ਇਹਦੀ?
ਭੱਜਣ ਲੱਗੇ ਸੀ ਬੰਦੇ ਜੀ।
ਹੋਰ ਮੁਲਾਜ਼ਮ ਦੇ ਵਿੱਚ ਮਾਰਿਆ, ਭੈਣ ਚੋ ਰੁਕਦੇ ਨਹੀਂ।
ਵਿੱਚ ਮਾਰਿਆ ਮੋਟਰਸਾਈਕਲ ਹੀ।
ਹੋਰ ਰੋਕਣ ਦੇ ਉੱਤੇ ਚਾੜਤਾ।
ਤੇਰੇ ਤੈਨੂੰ ਰੋਕਿਆ, ਤੂੰ ਵਿੱਚ ਮਾਰ ਕੇ ਭੱਜਦਾ।
ਜਦੋਂ ਤੈਨੂੰ ਮੁਲਾਜ਼ਮ ਰੋਕਦਾ
ਪੁੱਤ, ਕੋਈ ਹੈਗਾ ਤੇਰੇ ਕੋ?
ਨਹੀਂ, ਤੁਸੀਂ ਭੱਜੇ ਕਿਉਂ ਜੀ?
ਇੱਕ ਹੈਲਮਟ ਨਹੀਂ ਨਾ ਪਾਇਆ,
ਕਿਉਂ ਭੱਜਦੇ? ਤੇਰੇ ਫੀਮ ਰਹਿੰਦੀ ਪੁੱਤ? ਕਿਉਂ ਯਾਰ, ਕਿੰਨਾ ਗੁਨਾਹ ਕੀਤਾ, ਕ੍ਰਾਈਮ ਕੀਤਾ ਤੂੰ?
ਇਹ ਕਿਸੇ ਦੀ ਕਾਰ, ਜੇ ਕਿਸੇ ਦੀ ਕਾਰ 'ਚ ਵੱਜਦਾ, ਮੈਂ ਤੇਰੇ ਗਾੜੀ ਥਾਣੇਦਾਰ ਹੋਇਆ, ਤੂੰ ਰੁਕਿਆ ਨਾ ਵੀ?
ਮੇਰੀ ਗੱਲ ਸੁਣੋ ਜੀ, ਮੇਰੀ ਛੋਟੀ ਗੱਲ ਸੁਣੋ।
ਹਾਂ ਬੋਲੋ।
ਤੁਸੀਂ ਭੱਜੇ ਕਿਉਂ?
ਮੇਰੇ ਨਾ ਸਿਰ ਤੇ ਟਾਂਕੇ ਹੁਣੀ ਜਸਟ ਖੁੱਲੇ, ਮੈਂ ਹੈਲਮਟ ਨਹੀਂ ਪਾ ਸਕਦਾ।
ਤੇ ਪੁੱਤ ਫਿਰ ਖੜ ਕੇ ਦੱਸ ਕੇ ਜਾ ਸਕਦਾ ਤੂੰ?
ਆ ਲੋ, ਦਿਖਾ ਦੇਣਾ
ਇਹ ਤੂੰ ਖਲੋ ਕੇ ਵੀ ਦੱਸ ਸਕਦਾ ਸੀ, ਇਹ
ਇਹ ਖੜ ਕੇ ਦੱਸ।
ਜੀ ਟਾਂਕੇ।
ਅਸੀਂ ਇੰਨੇ ਅਸੀਂ ਦਰਿੰਦੇ ਤੇ ਨਹੀਂ ਗਏ ਤੇ
ਤੂੰ ਖੜ ਕੇ ਵੀ ਦੱਸ ਸਕਦਾ ਸੀ।
ਨਹੀਂ, ਤੁਹਾਡੇ ਕੋਲ ਕੋਈ ਗਲਤ ਆ?
ਚਲਾਨ ਨਹੀਂ ਕਰਾਂਗੇ।
ਤੁਸੀਂ ਭੱਜੇ ਕਿਉਂ ਲੈ ਕੇ ਆਏ?
ਹਾਂ ਦੱਸੋ, ਜਵਾਬ ਦਿਓ, ਜਵਾਬ ਦਿਓ।
ਵੀਰੇ ਮੈਂ ਜਵਾਬ ਨਹੀਂ
ਏਦਾਂ ਤਾਂ
ਦਿਓ ਬਾਈ ਨੂੰ ਜਵਾਬ।
ਦੇਣਾ
ਕ੍ਰਿਮੀਨਲ ਭੱਜਦੇ ਹੁੰਦੇ ਨੇ।
ਚੁੱਪ ਕਰ, ਜਵਾਬ ਦਿਓ।
ਵੀਰੇ, ਮੈਂ ਨਹੀਂ ਜਵਾਬ ਦੇ ਸਕਦਾ। Please listen, please
ਨਹੀਂ ਜਵਾਬ ਦਿਓ ਨਾ, ਕਿਉਂ ਭੱਜੇ ਦੇਖਿਆ?
ਜਵਾਬ ਦੇਣਾ ਪੈਣਾ ਵੀਰੇ, ਤੁਸੀਂ ਆਊਟ ਆਫ ਲਾਅ ਕੰਮ ਕੀਤਾ, ਆਊਟ ਆਫ ਲਾਅ ਕੀਤਾ ਜੋ ਤੁਸੀਂ ਕੀਤਾ ਇਹ।
not talking to bro. No, ਕਿਉਂ ਦੱਸੋ ਯਾਰ, ਰੋਕਿਆ ਯਾਰ।
ਬੇਟਾ, ਲਾਇਸੈਂਸ ਆਰਸੀ ਹੈਗਾ?
ਕਿਉਂ ਕੀਤਾ ਇਸ ਤਰ੍ਹਾਂ?
ਹਾਂਜੀ, ਲਾਇਸੈਂਸ ਵੀ ਹੈਗਾ, ਆਰਸੀ ਵੀ, ਸਾਰਾ ਕੁਝ ਹੈਗਾ ਵਾ ਜੀ।
ਦਿਖਾ ਦਿਓ please.
ਦਿਖਾ ਲਓ, ਦਿਖਾ ਲਓ, ਦਿਖਾ ਲਓ।
Please show me documents, okay?
ਇਹਦੇ ਵਿੱਚ ਨਹੀਂ, ਹਾਰਡ ਕਾਪੀ ਦਿਖਾ ਲਓ।
ਹਾਰਡ ਕਾਪੀ ਦੀ ਤਾਂ ਦੁਕਾਨ ਤੋਂ ਲੈ ਕੇ ਆਣੀ ਪੈਣੀ ਹੈ ਜੀ।
ਕਿਉਂ ਹੈਲਮਟ ਨਹੀਂ ਪਾਇਆ?
ਬੇਟਾ, ਇਹਨੂੰ ਖੋਲ।
ਉਹ ਨਹੀਂ ਨਾ, ਟਾਂਕੇ ਲੱਗੇ ਹੀ।
ਦਿਖਾ ਲਓ ਟਾਂਕੇ ਕਿੱਥੇ ਆ, ਦਿਖਾ ਲਓ।
ਹਲੋ,
ਬੇਟਾ, ਇਹਨੂੰ
ਆ ਵੇਖਿਓ ਜੀ, ਕੋਈ ਟਾਂਕਾ ਹੈਗਾ, ਵੇਖਿਓ,
ਦਿਖਾਓ ਟਾਂਕੇ ਇੱਧਰ,
ਉਹ ਜਾਓ ਭਰਾਵਾ।
ਆ ਦੇਖਿਓ, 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 ਦਿਖਾ ਲਓ।
ਦਿਖਾਓ ਟਾਂਕੇ, ਦਿਖਾਓ ਤਾਂ ਸਹੀ।
ਯਾਰ ਵੀਰੇ, ਤੁਸੀਂ ਮੀਡੀਆ ਕਿਉਂ ਏਦਾਂ ਤੁਸੀਂ ਕਰ ਰਹੇ ਹੋ ਯਾਰ? ਜਿਵੇਂ ਵੀਰੇ ਤੁਸੀਂ ਕਰ ਲਓ, ਕਰ ਲਓ ਫਿਰ।
ਕਰਾਂਗੇ ਅਸੀਂ ਵੀਰੇ, ਜਿਹੜਾ ਆਊਟ ਆਫ ਲਾਅ ਕੰਮ ਹੋਊਗਾ ਕਰਾਂਗੇ ਅਸੀਂ। ਕਿੱਥੇ ਟਾਂਕਾ ਤਾਂ ਕੋਈ ਦਿਖਦਾ ਹੀ ਨਹੀਂ। ਕੀ ਕਹਿਣਾ ਚਾਹੋਗੇ ਜੀ ਤੁਸੀਂ ਇਹਦੇ ਬਾਰੇ?
ਆ ਖੋਲੋ ਜੀ। ਹਾਂਜੀ, ਬੰਦ ਕਰਾਂਗੇ ਜਾਂ ਤੇ ਜੇ ਡਾਕੂਮੈਂਟਸ ਦੇਗਾ।
ਅਸੀਂ ਇਹਨੂੰ ਬੰਦ ਕਰਾਂਗੇ 207 ਚ, ਜੇ ਨਾ ਕੋਈ ਡਾਕੂਮੈਂਟ ਦਿੱਤਾ।
ਇਹ ਕਿਸੇ ਦੀ ਜਾਨ ਨੂੰ ਵੀ ਖਤਰਾ ਹੋ ਸਕਦਾ ਸੀ।
ਜਾਨੋ ਇਹ ਕਿੱਦਾਂ ਭੱਜਿਆ? ਹੋਰ ਆਪ ਇਹਦੇ ਨਾਲ ਸੱਟ ਲੱਗਦੀ, ਹੋਰ ਕਿਸੇ ਲੱਗ ਜਾਂਦੀ, ਫੇਰ ਕਹਿਣਾ ਲੈ ਪੁਲਿਸ ਕੀ ਕਰਦੀ ਆ।
ਲੱਗ ਸਕਦੀ। ਨਹੀਂ, ਤੁਸੀਂ ਵੀ ਬਹੁਤ ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਰੋਕਿਆ, ਅਸੀਂ
ਮੈਂ ਭੱਜ ਕੇ ਜਾ ਕੇ ਫੜਿਆ, ਮੇਰੇ ਮੁਲਾਜ਼ਮ ਨੂੰ ਸੁੱਟ ਗਿਆ।
ਤੂੰ ਜਾ ਬੱਤੀ ਬੱਤੀ
ਦੇਖਿਆ ਉਤੋਂ।
ਬ੍ਰਦਰ, ਪਹਿਲਾਂ ਇਹਨੇ ਮੇਰੇ ਵਿੱਚ ਮਾਰਿਆ।
ਇਹ ਹੁਣ ਤੁਹਾਡੇ ਸਾਹਮਣੇ ਅਸੀਂ ਡਾਕੂਮੈਂਟ ਮੰਗ ਰਹੇ ਆ, ਦੰਦਾ ਕੋਈ?
ਹਾਂ, ਨਹੀਂ ਦਿਖਾ ਰਹੇ।
ਦਿਖਾ ਦਿੰਦਾ ਜੀ, ਆ ਲਓ, ਦਿਖਾਉਣ ਦੀ ਗੱਲ ਨਹੀਂ, ਦਿਖਾ ਦਿੰਨੇ ਆ ਜੀ।
ਅਸੀਂ ਇਹਦਾ ਆਹ ਸਕੂਟਰ ਬਾਉਂਡ ਕਰਾਂਗੇ।
ਨਹੀਂ, ਤੁਸੀਂ
ਦਿਖਾ ਲਓ।
ਦਿਖਾਓ ਪਲੀਜ਼।
ਬਦਤਮੀਜ਼ੀ ਕਿਉਂ ਕਰ ਰਹੇ ਹੋ?
ਉਹ
ਆ ਖੋਲੋ ਬੇਟਾ।
ਤੁਸੀਂ ਕੋਆਪਰੇਟ ਕਰੋ ਨਾ ਉਹਨਾਂ ਨਾਲ।
ਵੀਰੇ ਯਾਰ,
ਓ ਬੇਟਾ ਜੀ,
ਮੈਂ ਮੀਡੀਆ ਦੇ ਵਿੱਚ ਮੈਂ ਸਰ ਤੁਹਾਡੇ ਨਾਲ ਗੱਲ, ਮੈਂ ਮੀਡੀਆ ਦੇ ਅਕੋਰਡਿੰਗ ਨਹੀਂ ਗੱਲ ਕਰਨਾ ਚਾਹੁੰਦਾ
ਹੈ ਨਹੀਂ,
ਪੁੱਤਰ,
ਭਾਜੀ।
ਚਲੋ ਬੇਟਾ ਲਿਆ
ਪਹਿਲਾਂ
ਤੁਸੀਂ ਇਹ ਰਿਸਪੈਕਟ ਦਿਓ।
ਕਰੋ, ਮੈਂ ਤਾਂ ਕੋਲ ਹੈਗੇ ਕਾਗਜ਼ ਹੈਗੇ ਆ
ਬੇਟਾ, ਮੇਰੇ
ਬਟ
ਤੁਸੀਂ ਉਹਨਾਂ
ਪੁੱਤਰ ਜੀ, ਪਹਿਲਾਂ ਇਹ
ਮੇਰੀ ਗੱਲ
ਨਾਲ ਕਰੋ, ਉਹਨਾਂ ਨਾਲ ਕਰ ਲਓ ਗੱਲ।
ਖੋਲੋ।
ਤੁਸੀਂ ਕਿਹਾ ਬੱਚਾ
ਪਹਿਲਾਂ ਡਿੱਗੀ ਖੋਲੋ, ਆਪਣੀ ਚੈੱਕ ਕਰਾਓ।
ਕਰੋ ਕਰ।
ਹਲੋ
ਉਹਨਾਂ ਸਾਹਮਣੇ, ਖੋਲ ਤੇ ਕੋਈ
ਦੋ ਕੁਛ
ਉੱਤੇ ਚੈੱਕ ਕਰੋ, ਇਹਦੇ ਵਿੱਚ ਹੈ ਕੁਛ?
ਦੇਖੋ ਹੈਗਾ ਕੋਈ ਕਾਗਜ਼?
ਹੈਗਾ?
ਤਾਂ ਹੀ ਭੱਜਦਾ ਸੀ
ਕੁਛ ਹੈਗਾ? ਦੇਖੋ
ਕੁਛ ਵੀ ਨਹੀਂ।
ਤੂੰ, ਤਾਂ ਹੀ ਭੱਜਿਆ ਨਾ।
ਬੇਟਾ ਜੀ,
ਉਹ ਨਹੀਂ ਭਾਈ, ਮੈਂ ਦੱਸੋ
ਕਿਉਂ
ਹੈਲੋ ਬੇਟਾ, ਜੇ
ਯਾਰ,
ਭੱਜਿਆ?
ਤੇਰੇ ਹੀ ਸੱਟ ਲੱਗ ਜਾਂਦੀ ਪੁੱਤ, ਫੇਰ ਕੀ ਹੁੰਦਾ?
ਨਸ਼ਾ, ਇੱਕ ਮਿੰਟ ਖੜ ਜਾ, ਉਹ ਖੜ ਜਾ ਬੇਟਾ,
ਮੈਂ ਤੁਹਾਡੀ ਗੱਲ ਤੁਸੀਂ
ਕਿਸੇ ਹੋਰ ਦੇ ਲੱਗ ਜਾਂਦੀ।
ਇੱਧਰ ਆਓ।
ਹਾਂਜੀ ਹਾਂਜੀ ਦੱਸੋ।
ਕੋਈ ਨਸ਼ਾ ਕੀਤਾ ਤੂੰ?
ਉਹ ਨਹੀਂ ਕੀਤਾ, ਡੀਐਨਏ ਚੈੱਕ ਕਰਾ ਲਓ ਜੀ।
ਫਿਰ ਕਿਉਂ ਨਹੀਂ, ਕਿਉਂ ਭੱਜੇ ਤੁਸੀਂ?
ਦੱਸੋ ਉਹ ਭਾਈ।
ਕਿਹੜੀ ਗੱਲੋਂ ਭੱਜੇ? ਅਸੀਂ ਪੁਲਿਸ ਦੀ ਵਰਦੀ ਪਾਈ ਆ, ਤੁਹਾਡਾ ਫਰਜ਼ ਹੱਥ ਦਿੱਤਾ ਰੁਕੋ।
ਹਾਂ,
ਜੇ ਤੇਰੇ ਸੱਟ ਲੱਗੀ ਆ, ਕੋਈ ਪ੍ਰੋਬਲਮ ਆ, ਸਾਨੂੰ ਖੜ ਕੇ ਦੱਸੋ।
ਬੇਟਾ, ਤੂੰ ਸਾਨੂੰ ਦੱਸ ਕੇ ਜਾ ਸਕਦਾ, ਕੋਈ ਪ੍ਰੋਬਲਮ ਹੈ ਸਾਨੂੰ ਦੱਸ ਕੇ ਜਾ ਸਕਦਾ ਯਾਰ।
ਅਸੀਂ ਜੇ 10 ਬੰਦੇ ਰੱਖਦੇ ਆ ਨਾ, Problem ਹੱਲ ਹੁੰਦੀ ਆ, ਕਦੇ ਦਾ ਚਲਾਨ ਹੁੰਦਾ।
That's all.
so seriously I am agree.
ਅਸੀਂ ਵੀ ਤੁਹਾਡੇ ਵਰਗੇ ਹੀ ਆ, ਪਰ ਇਹ ਥੋੜਾ ਆਪਾਂ ਭੱਜਾਂਗੇ।
ਨਹੀਂ, I am agree, appreciate sir,
ਤੁਸੀਂ ਸੀਰੀਅਸ ਹੋਵੋ
ਕਦੋਂ ਲੱਗੇ ਨੇ ਟਾਂਕੇ?
I am appreciate
ਕਦੋਂ ਲੱਗੇ ਨੇ?
ਗਲਤ ਗੱਲ ਆ, ਗਲਤ ਗੱਲ ਹੈ ਨਾ।
sir, ਮੈਂ I am appreciate
ਲੱਗੇ ਨਹੀਂ ਟਾਂਕੇ ਤਾਂ ਜੀ।
ਕੋਈ ਟੰਕੇ ਨਹੀਂ, ਬਹਾਨਾ
ਕਦੋਂ ਲੱਗੇ ਨੇ ਜੀ?
ਵੀਰੇ, ਪਲੀਜ਼ ਮੈਂ ਨਹੀਂ ਬੋਲਣਾ ਚਾਹੁੰਦਾ ਮੀਡੀਆ।
ਹੈ ਨਹੀਂ ਕੋਈ।
ਵੀਰੇ, ਅਸੀਂ ਹੋਰ ਕਿਸੇ ਦੀ ਨਹੀਂ ਬਣਾ ਰਹੇ, ਤੁਸੀਂ ਕੋਈ ਗਲਤ ਕੀਤਾ ਤਾਂ ਹੀ ਤੁਹਾਨੂੰ ਗੱਲ ਪੁੱਛ ਰਹੇ ਆ।
ਚਲੋ ਕੋਈ ਗੱਲ ਨਹੀਂ, ਤੂੰ ਬਸ
ਹੋਰ ਇੰਨੇ ਖੜੇ ਨੇ, ਹੋਰ ਨਹੀਂ ਕਿਸੇ ਨੂੰ ਪੁੱਛਿਆ।
ਪਲੀਜ਼। ਤੁਹਾਡਾ ਚਲਾਨ ਭਰਿਆ ਜਾ ਰਿਹਾ।
ਇਹੀ ਜੇ ਪੁਲਿਸ ਕੋਈ ਗੱਲ ਕਰਦੀ ਨਾ ਤੇ ਪੁਲਿਸ ਦੇ ਗਲਤ ਕਰ, ਇਹ ਡਿੱਗ ਪੈਂਦਾ, ਆਖਣਾ ਪੁਲਿਸ ਨੇ ਸੁੱਟਤਾ।
ਹਾਂਜੀ, ਪੁਲਿਸ ਨੇ ਤੁਹਾਡਾ ਨਹੀਂ ਦੇਖਿਆ, ਤੁਸੀਂ ਬਹੁਤ ਮਤਲਬ ਰੋਕਿਆ ਉਹਨਾਂ ਨੂੰ ਵੀ, ਇਹ ਫੇਟ ਮਾਰ ਕੇ ਭੱਜੇ ਨੇ।
ਗਲਤੀ ਇਹਨਾਂ ਦੀ ਆ। ਮੈਂ ਤਾਂ ਰੋਕਿਆ, ਮੇਰਾ ਮੁਲਾਜ਼ਮ ਇਹਦੇ ਚੰਬੜਿਆ ਸੀ, ਰੋਕਦਾ ਸੀ, ਇਹ ਉਹਨੂੰ ਛੱਡ ਕੇ ਭੱਜ ਗਿਆ।
ਹਾਂ,
ਅੱਗੇ ਮੈਂ ਦੇਖ ਲਿਆ, ਫਿਰ ਮੇਰੇ ਤੋਂ ਭੱਜ ਰਿਹਾ ਸੀ, ਫਿਰ ਮੈਂ ਉਹਦੇ ਵਿੱਚ ਵਾੜਿਆ ਨੂੰ ਜਾ ਕੇ ਵੀ ਰੋਕ, ਹੁਣ ਕਿਉਂ ਨਹੀਂ ਰੁਕਦਾ?
ਤੁਹਾਡੇ ਤੋਂ ਭੱਜਣ ਲੱਗ। ਹਾਂ ਜੀ, ਠੀਕ। ਤੇ ਹੁਣ ਕੀ ਕਾਰਵਾਈ ਕੀਤੀ ਜਾਊਗੀ ਇਹਨਾਂ?
ਹੁਣ ਕਾਰਵਾਈ ਦਾ ਮੋਟਰਸਾਈਕਲ ਸਕੂਟਰ ਬੰਦ ਕਰਾਂਗੇ।
ਠੀਕ ਹੈ।
ਇਹਦੀ ਡਿੱਗੀ ਚੈੱਕ ਕੀਤੀ ਗਈ, ਕੋਈ ਡਾਕੂਮੈਂਟ ਨਹੀਂ।
ਕੋਈ ਡਾਕੂਮੈਂਟ,
ਫੇਰ ਕਹਿੰਦਾ ਮੇਰੇ ਸਿਰ ਤੇ ਟਾਂਕੇ ਲੱਗੇ, ਮੈਂ ਹੈਲਮਟ ਨਹੀਂ ਪਾ ਸਕਦਾ।
ਉਹ ਕੋਈ ਪੱਟੀ ਨਹੀਂ ਹੈਗੀ।
ਉਹ ਚੈੱਕ ਕੀਤਾ, ਕੋਈ ਟਾਂਕੇ ਨਹੀਂ ਲੱਗੇ। ਹੁਣ ਇਹ ਕੋਲ ਕੋਈ ਡਾਕੂਮੈਂਟ ਨਹੀਂਗਾ ਇਹਦਾ। ਹੁਣ 207 ਅਸੀਂ ਬੰਦ ਕਰਾਂਗੇ। ਜੇ ਮੌਕੇ ਤੇ ਦੇ ਸਕਦਾ ਦੇ ਦੇ, ਆਪਾਂ ਤੁਹਾਡੇ ਸਾਹਮਣੇ ਆ, ਨਹੀਂ ਨਹੀਂ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ।
ਠੀਕ, ਧੰਨਵਾਦ। ਕੀ ਕਹਿਣਾ ਚਾਹੋਗੇ ਜੀ ਜੋ ਇਹਨਾਂ ਨੇ ਕੀਤਾ, ਜਿਵੇਂ ਭਜਾ ਕੇ ਲੈ ਕੇ ਗਏ ਨੇ, ਮੁਲਾਜ਼ਮ ਦੇ ਵੀ ਸੱਟ ਲੱਗ ਸਕਦੀ ਸੀ,
ਇਹ ਤਾਂ ਗਲਤ ਗੱਲ ਹੈ ਜੀ, ਇੱਦਾਂ ਭੱਜਣਾ ਨਹੀਂ ਚਾਹੀਦਾ ਹੈਗਾ। ਬਿਲਕੁਲ ਜੀ, ਬਿਲਕੁਲ ਲੱਗ ਸਕਦੀ ਹੈ ਜੀ। ਜਿਸ ਹਿਸਾਬ ਨਾਲ ਉਹਨਾਂ ਨੇ ਰੋਕਿਆ, ਇਹ ਤਾਂ ਬਹੁਤ ਵੱਡੀ ਗਲਤੀ ਹੈ, ਪਰ ਇੱਦਾਂ ਕਰਨਾ ਨਹੀਂ ਚਾਹੀਦਾ ਵਾ।
ਕਿਉਂਕਿ ਪੁਲਿਸ ਵੀ ਆਪਣੇ ਲਈ ਖੜੀ ਆ, ਉਹਨਾਂ ਨੂੰ ਕੋਆਪਰੇਟ ਕਰਨਾ ਚਾਹੀਦਾ।
ਜਦੋਂ ਆਪਾਂ ਬਿਲਕੁਲ ਸਹੀ ਹੈਗੇ ਹਾਂ ਤੇ ਆਪਾਂ ਭੱਜਣ ਦੀ ਲੋੜ ਹੀ ਨਹੀਂ ਹੈਗੀ। ਉਹਨਾਂ ਨੂੰ ਰੋਕੋ, ਉਹਨਾਂ ਦੀ ਰਿਸਪੈਕਟ ਕਰੋ, ਪੁੱਛੋ ਉਹਨਾਂ ਨੂੰ ਕੀ ਚੱਕਰ ਹੈ, ਕੀ ਗੱਲਬਾਤ ਹੈ, ਪਰ ਭੱਜਣ ਦਾ 'ਚ ਕੋਈ ਜ਼ਿਆਦਾ ਇਸ਼ੂ ਨਹੀਂ ਹੈਗਾ। ਫਿਰ ਵੀ ਉਹ ਵਧੀਆ ਨੇ, ਸਿਆਣੇ ਨੇ ਜਿਹੜੇ, ਉਹ ਵਧੀਆ ਤਰੀਕੇ ਨਾਲ ਗੱਲ, ਪਿਆਰ ਨਾਲ ਗੱਲ ਕਰਦੇ ਪਏ ਆ, ਪਰ ਉਹ ਫਿਰ ਵੀ ਉਹ ਗਲਤ ਹੋ ਰਿਹਾ ਬੰਦਾ।
ਪਿਆਰ ਨਾਲ ਗੱਲ ਕਰ ਰਹੇ ਨੇ।
ਪੁੱਤ ਨਾ ਗੂਗਲ ਪੇ ਕਰ ਦੇ ਤੇ ਜਾਂ ਫਿਰ ਆਰਸੀ ਦਿਖਾ ਦਿਓ ਜਾਂ ਲਾਇਸੈਂਸ ਦਿਖਾ ਦਿਓ।
ਇਹਦਾ 1000 ਰੁਪਏ ਦਾ ਗੂਗਲ ਪੇ ਕਰਨ ਲੱਗੇ।
ਤੂੰ ਸਾਡਾ ਬੱਚਾ ਹੈ ਯਾਰ।
ਧੰਨਵਾਦ ਜੀ।
ਚਲੋ, thank you sir.
ਮੇਰਾ ਆਪਣਾ ਵੀ ਚੈਨਲ ਚੱਲ ਰਿਹਾ, ਕੁਲਵੰਤ ਸਿੰਘ ਚੈਨਲ ਚੱਲਦਾ, ਤੇ ਲੋਕਾਂ ਨੂੰ ਅਵੇਅਰ ਕਰੀਦਾ ਉੱਥੇ ਕਿ ਭਾਈ ਟ੍ਰੈਫਿਕ ਦੇ ਰੂਲਾਂ ਨੂੰ ਕਰੋ, ਕੋਈ ਪੁਲਿਸ ਮਾੜਾ ਨਹੀਂ ਕਰਦੀ, ਤੁਹਾਡਾ ਸੰਯੋਗ ਦਿੰਦੀ ਆ।
ਅੱਛਾ ਜੀ,
ਜੇ ਤੁਹਾਨੂੰ ਕੋਈ ਪ੍ਰੋਬਲਮ ਆ ਦੱਸ ਕੇ ਚਲੇ ਜਾਓ ਯਾਰ, ਚਲਾਨ ਕਰਨਾ ਜ਼ਰੂਰੀ ਨਹੀਂ ਹੈ, ਆਪਾਂ ਲੋਕਾਂ ਨੂੰ ਅਵੇਅਰ ਕਰਨਾ ਵੀ ਜ਼ਰੂਰੀ ਹੈ। ਜੇ ਕੋਈ ਗਲਤੀ ਕਰਦਾ, ਵਾਇਲੇਸ਼ਨ ਕਰਦਾ, ਉਹਦਾ ਚਲਾਨ ਜ਼ਰੂਰ ਹੋਏਗਾ।
ਧੰਨਵਾਦ। ਨਹੀਂ, ਤੁਸੀਂ ਅਸੀਂ ਦੇਖਿਆ ਬਹੁਤ ਪਿਆਰ ਨਾਲ ਫਿਰ ਵੀ ਗੱਲਬਾਤ ਕੀਤੀ ਆ।
ਹਾਂ ਚਲੋ, ਸਾਡਾ ਕੰਮ ਹੀ ਆ ਪਿਆਰ ਨਾਲ, ਲੋਕ ਤਾਂ ਹੈਪਰ ਹੁੰਦੇ ਆ, ਆਪਾਂ ਹੈਪਰ ਨਹੀਂ ਹੋਣਾ ਭਾਜੀ।
ਧੰਨਵਾਦ ਜੀ,
500 ਰੁਪਇਆ ਲੱਗਣਾ ਬੇਟਾ ਉੱਥੇ।
Thank you.
ਧੰਨਵਾਦ, thank you. ਸੋ ਬਹੁਤ ਹੀ ਖਤਰਨਾਕ ਤਰੀਕੇ ਨਾਲ ਨੌਜਵਾਨ ਵੱਲੋਂ ਆਪਣਾ ਟੂ ਵੀਲਰ ਪੁਲਿਸ ਤੋਂ ਭਜਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਪੁਲਿਸ ਵੱਲੋਂ ਆਪਣੀ ਜਾਨ ਨੂੰ ਜੋਖਿਮ ਦੇ ਵਿੱਚ ਪਾਉਂਦੇ ਹੋਏ ਉਹਨਾਂ ਨੂੰ ਰੋਕਿਆ ਗਿਆ। ਫਿਰ ਵੀ ਉਹ ਪੁਲਿਸ ਦੇ ਨਾਲ ਬਹਾਨੇਬਾਜ਼ੀ ਕਹਿ ਲਓ, ਹਾਈਪਰ ਹੋ ਰਹੇ ਸੀ, ਪਰ ਪੁਲਿਸ ਨੇ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੂੰ ਡੀਲ ਕੀਤਾ। ਸੋ ਇਹ ਖਾਸ ਖਬਰ ਤੁਹਾਡੇ ਲਈ ਲੁਧਿਆਣੇ ਤੋਂ ਲੈ ਕੇ ਨੇੜੇ ਬੱਸ ਸਟੈਂਡ ਧਿਆਨ ਸਿੰਘ ਕੰਪਲੈਕਸ ਦੇ ਨੇੜਿਓਂ ਤੁਹਾਡੇ ਲਈ ਅਪਡੇਟ ਲੈ ਕੇ ਆ ਰਹੇ ਹਾਂ। ਧੰਨਵਾਦ ਜੀ।
ਦੂਈ ਟੱਪੀ ਕਿੱਥੇ ਆ ਇਹਦੀ?
ਭੱਜਣ ਲੱਗੇ ਸੀ ਬੰਦੇ ਜੀ,
ਹੋਰ ਮੁਲਾਜ਼ਮ ਦੇ ਵਿੱਚ ਮਾਰਿਆ ਤਾਂ ਤੇ ਰੁਕਦੇ ਨਹੀਂ।
ਵਿੱਚ ਮਾਰਿਆ ਮੋਟਰਸਾਈਕਲ।
ਹੋਰ ਉਹ ਕੰਧੇ ਦੇ ਉੱਤੇ ਚਾੜਤਾ। ਹੈਲੋ, ਜਦੋਂ ਤੈਨੂੰ ਮੁਲਾਜ਼ਮ ਰੋਕਦਾ,
ਤੇਰੇ ਤੈਨੂੰ ਰੋਕਿਆ, ਤੂੰ ਵਿੱਚ ਮਾਰ ਕੇ ਭੱਜਦਾ ਪੁੱਤ, ਕੋਈ ਹੈਗਾ ਤੇਰੇ ਕੋ?
ਨਹੀਂ, ਤੁਸੀਂ ਭੱਜੇ ਕਿਉਂ ਜੀ?
ਇੱਕ ਹੈਲਮਟ ਨਹੀਂ ਨਾ ਪਾਇਆ।
ਕਿਉਂ ਭੱਜਦੇ? ਤੇਰੇ ਫੀਮ ਰਹਿੰਦੀ ਪੁੱਤ? ਕਿਉਂ ਯਾਰ, ਕਿੰਨਾ ਗੁਨਾਹ ਕੀਤਾ, ਕ੍ਰਾਈਮ ਕੀਤਾ ਤੂੰ?
ਜੇ ਕਿਸੇ ਦੀ ਕਾਰ 'ਚ ਵੱਜਦਾ, ਮੈਂ ਤੇਰੇ ਗਾੜੀ ਥਾਣੇਦਾਰ ਹੋਇਆ, ਤੂੰ ਰੁਕਿਆ ਨਾ ਵੀ?
ਮੇਰੀ ਗੱਲ ਸੁਣੋ ਜੀ, ਮੇਰੀ ਛੋਟੀ ਗੱਲ ਸੁਣੋ।
ਹਾਂ ਬੋਲੋ।
ਤੁਸੀਂ ਭੱਜੇ ਕਿਉਂ?
ਮੇਰੇ ਨਾ ਸਿਰ ਤੇ ਟਾਂਕੇ ਹੁਣੀ ਜਸਟ ਖੁੱਲੇ, ਮੈਂ ਹੈਲਮਟ ਨਹੀਂ ਪਾ ਸਕਦਾ।
ਤੇ ਪੁੱਤ ਫਿਰ ਖੜ ਕੇ ਦੱਸ ਕੇ ਜਾ ਸਕਦਾ ਤੂੰ?
ਆ ਲੋ, ਦਿਖਾ ਦੇਣਾ
ਇਹ ਤੂੰ ਖਲੋ ਕੇ ਵੀ ਦੱਸ ਸਕਦਾ ਸੀ,
ਇਹ ਖੜ ਕੇ ਦੱਸ।
ਜੀ।
ਅਸੀਂ ਇੰਨੇ ਅਸੀਂ ਦਰਿੰਦੇ ਤੇ ਨਹੀਂ ਗਏ ਤੇ
ਇਹ ਤੂੰ ਖੜ ਕੇ ਵੀ ਦੱਸ ਸਕਦਾ ਸੀ।
ਨਹੀਂ, ਤੁਹਾਡੇ ਕੋਲ ਕੋਈ ਗਲਤ ਆ, ਤੁਸੀਂ ਭੱਜੇ ਕਿਉਂ
ਚਲਾਨ ਨਹੀਂ ਕਰਾਂਗੇ।
ਹਾਂ ਦੱਸੋ, ਜਵਾਬ ਦਿਓ, ਜਵਾਬ ਦਿਓ।
ਲੈ ਕੇ ਆਏ?
ਵੀਰੇ ਮੈਂ ਜਵਾਬ ਨਹੀਂ
ਏਦਾਂ ਤਾਂ
ਦਿਓ ਬਾਈ ਨੂੰ ਜਵਾਬ।
ਦੇਣਾ
ਕ੍ਰਿਮੀਨਲ ਭੱਜਦੇ ਹੁੰਦੇ ਨੇ।
ਚੁੱਪ ਕਰ, ਜਵਾਬ ਦਿਓ।
ਵੀਰੇ, ਮੈਂ ਨਹੀਂ ਜਵਾਬ ਦੇ ਸਕਦਾ, ਪਲੀਜ਼।
Listen.
ਨਹੀਂ, ਜਵਾਬ ਦਿਓ ਨਾ, ਕਿਉਂ ਭੱਜਿਆ?
Please no talking to bro, no.
ਜਵਾਬ ਦੇਣਾ ਪੈਣਾ ਵੀਰੇ, ਤੁਸੀਂ ਆਊਟ ਆਫ ਲਾਅ ਕੰਮ ਕੀਤਾ, ਆਊਟ ਆਫ ਲਾਅ ਕੀਤਾ ਜੋ ਤੁਸੀਂ ਕੀਤਾ ਇਹ।
ਕਿਉਂ ਦੱਸੋ ਯਾਰ, ਰੋਕਿਓ ਯਾਰ।
ਬੇਟਾ, ਲਾਇਸੈਂਸ ਆਰਸੀ ਹੈਗਾ?
ਕਿਉਂ ਕੀਤਾ ਇਸ ਤਰ੍ਹਾਂ?
ਹਾਂਜੀ, ਲਾਇਸੈਂਸ ਵੀ ਹੈਗਾ, ਆਰਸੀ ਵੀ, ਸਾਰਾ ਕੁਝ ਹੈਗਾ ਭਾਜੀ।
ਦਿਖਾ ਦਿਓ please, please show me documents, okay?
ਦਿਖਾ ਲਓ, ਦਿਖਾ ਲਓ, ਦਿਖਾ ਲਓ। ਇਹਦੇ ਵਿੱਚ ਨਹੀਂ, ਹਾਰਡ ਕਾਪੀ ਦਿਖਾ ਲਓ।
ਹਾਰਡ ਕਾਪੀ ਦੀ ਤਾਂ ਦੁਕਾਨ ਤੋਂ ਲੈ ਕੇ ਆਣੀ ਪੈਣੀ ਹੈ ਜੀ।
ਕਿਉਂ ਹੈਲਮਟ ਨਹੀਂ ਪਾਇਆ?
ਬੇਟਾ, ਇਹਨੂੰ ਖੋਲ।
ਉਹ ਕਈ ਨਾ ਟਾਂਕੇ ਲੱਗੇ ਹੀ।
ਦਿਖਾ ਲਓ ਟਾਂਕੇ ਕਿੱਥੇ ਆ, ਦਿਖਾ ਲਓ।
ਹਲੋ,
ਬੇਟਾ, ਇਹਨੂੰ ਖੋਲ।
ਆ ਵੇਖਿਓ ਜੀ, ਕੋਈ ਟਾਂਕਾ ਹੈਗਾ, ਵੇਖਿਓ।
ਦਿਖਾਓ ਟਾਂਕੇ ਇੱਧਰ,
ਉਹ ਜਾਓ ਭਰਾਵਾ।
ਆ ਵੇਖਿਓ, ਵੇਖਿਓ, ਦੇਖਿਓ, ਦਿਖਾ ਲਓ।
ਦਿਖਾਓ ਟਾਂਕੇ, ਦਿਖਾਓ ਤਾਂ ਸਹੀ।
ਯਾਰ ਵੀਰੇ, ਤੁਸੀਂ ਮੀਡੀਆ ਕਿਉਂ ਏਦਾਂ ਤੁਸੀਂ ਕਰ ਰਹੇ ਹੋ ਯਾਰ? ਜਿਵੇਂ ਵੀਰੇ ਤੁਸੀਂ ਕਰ ਲਓ, ਕਰ ਲਓ ਫਿਰ।
ਕਰਾਂਗੇ ਅਸੀਂ ਵੀਰੇ, ਜਿਹੜਾ ਆਊਟ ਆਫ ਲਾਅ ਕੰਮ ਹੋਊਗਾ ਕਰਾਂਗੇ ਅਸੀਂ। ਕਿੱਥੇ ਟਾਂਕਾ ਤਾਂ ਕੋਈ ਦਿਖਦਾ ਹੀ ਨਹੀਂ। ਕੀ ਕਹਿਣਾ ਚਾਹੋਗੇ ਜੀ ਤੁਸੀਂ ਇਹਦੇ ਬਾਰੇ?
ਆ ਖੋਲੋ ਜੀ। ਹਾਂਜੀ, ਬੰਦ ਕਰਾਂਗੇ ਜਾਂ ਤੇ ਜੇ ਡਾਕੂਮੈਂਟਸ ਦੇਗਾ।
ਅਸੀਂ ਇਹਨੂੰ ਬੰਦ ਕਰਾਂਗੇ 207 ਚ, ਜੇ ਨਾ ਕੋਈ ਡਾਕੂਮੈਂਟ ਦਿੱਤਾ।
ਇਹ ਕਿਸੇ ਦੀ ਜਾਨ ਨੂੰ ਵੀ ਖਤਰਾ ਹੋ ਸਕਦਾ ਸੀ।
ਜਾਂ ਨੂੰ ਇਹ ਕਿੱਦਾਂ ਭੱਜਿਆ? ਹੋਰ ਆਪ ਇਹਦੇ ਨਾਲ ਸੱਟ ਲੱਗਦੀ, ਹੋਰ ਕਿਸੇ ਲੱਗ ਜਾਂਦੀ, ਫੇਰ ਕਹਿਣਾ ਲੈ ਪੁਲਿਸ ਕੀ ਕਰਦੀ ਆ।
ਲੱਗ ਸਕਦੀ। ਨਹੀਂ, ਤੁਸੀਂ ਵੀ ਬਹੁਤ ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਰੋਕਿਆ ਸੀ, ਦੇਖਿਆ ਉਤੋਂ।
ਮੈਂ ਭੱਜ ਕੇ ਜਾ ਕੇ ਫੜਿਆ, ਮੇਰੇ ਮੁਲਾਜ਼ਮ ਨੂੰ ਸੁੱਟ ਗਿਆ।
ਬ੍ਰਦਰ, ਪਹਿਲਾਂ ਇਹਨੇ ਮੇਰੇ ਵਿੱਚ ਮਾਰੇ।
ਇਹ ਹੁਣ ਤੁਹਾਡੇ ਸਾਹਮਣੇ ਅਸੀਂ ਡਾਕੂਮੈਂਟ ਮੰਗ ਰਹੇ ਆ, ਦਿੰਦਾ ਕੋਈ?
ਹਾਂ, ਨਹੀਂ ਦਿਖਾ ਰਹੇ।
ਅਸੀਂ ਇਹਦਾ ਆਹ ਸਕੂਟਰ ਬਾਉਂਡ ਕਰਾਂਗੇ।
ਦਿਖਾਣ ਦੀ ਗੱਲ ਨਹੀਂ, ਦਿਖਾ ਦਿੰਨੇ ਆ ਜੀ।
ਨਹੀਂ, ਤੁਸੀਂ
ਦਿਖਾ ਲਓ।
ਦਿਖਾਓ ਪਲੀਜ਼।
ਬਦਤਮੀਜ਼ੀ ਕਿਉਂ ਕਰ ਰਹੇ ਹੋ? ਤੁਸੀਂ ਕੋਆਪਰੇਟ ਕਰੋ ਨਾ ਉਹਨਾਂ ਨਾਲ।
ਉਹ ਵੀਰੇ ਯਾਰ,
ਓ ਬੇਟਾ ਜੀ,
ਮੈਂ ਮੀਡੀਆ ਦੇ ਵਿੱਚ ਮੈਂ ਸਰ ਤੁਹਾਡੇ ਨਾਲ ਗੱਲ, ਮੈਂ ਮੀਡੀਆ ਦੇ ਅਕੋਰਡਿੰਗ ਨਹੀਂ ਗੱਲ ਕਰਨਾ ਚਾਹੁੰਦਾ
ਹੈ ਨਹੀਂ,
ਪੁੱਤਰ,
ਭਾਜੀ।
ਚਲੋ ਬੇਟਾ, ਲਿਆ
ਪਹਿਲਾਂ
ਤੁਸੀਂ ਇਹ ਰਿਸਪੈਕਟ ਦਿਓ।
ਕਰੋ, ਮੈਂ ਤਾਂ ਕੋਲ ਹੈਗੇ ਆ, ਕਾਗਜ਼ ਹੈਗੇ ਆ
ਬੇਟਾ, ਮੇਰੇ
ਤੁਸੀਂ
ਬਟ
ਪੁੱਤਰ ਜੀ,
ਉਹਨਾਂ
ਮੇਰੀ ਗੱਲ
ਪਹਿਲਾਂ ਇਹ ਖੋਲੋ,
ਨਾਲ ਕਰੋ, ਉਹਨਾਂ ਨਾਲ ਕਰ ਲਓ ਗੱਲ।
ਤੁਸੀਂ ਕਿਹਾ ਬੱਚਾ
ਪਹਿਲਾਂ ਡਿੱਗੀ ਖੋਲੋ, ਆਪਾਂ ਨੂੰ ਚੈੱਕ ਕਰਾਓ।
ਕਰੋ ਕਰ।
ਹਲੋ
ਉਹਨਾਂ ਸਾਹਮਣੇ, ਖੋਲ ਦੋ ਕੋਈ।
ਤੋ ਕੁਛ
ਉੱਥੇ ਚੈੱਕ ਕਰੋ, ਇਹਦੇ ਵਿੱਚ ਹੈ ਕੁਛ?
ਦੇਖੋ, ਹੈਗਾ ਕੋਈ ਕਾਗਜ਼?
ਹੈਗਾ?
ਤਾਂ ਹੀ ਭੱਜਦਾ ਸੀ
ਕੁਛ ਹੈਗਾ? ਦੇਖੋ
ਕੁਛ ਵੀ ਨਹੀਂ।
ਤੂੰ, ਤਾਂ ਹੀ ਭੱਜਿਆ ਨਾ।
ਬੇਟਾ ਜੀ,
ਉਹ ਨਹੀਂ ਭਾਈ, ਮੈਂ ਦੱਸੋ
ਕਿਉਂ
ਹੈਲੋ ਬੇਟਾ, ਜੇ
ਯਾਰ,
ਭੱਜਿਆ?
ਤੇਰੇ ਹੀ ਸੱਟ ਲੱਗ ਜਾਂਦੀ ਪੁੱਤ, ਫੇਰ ਕੀ ਹੁੰਦਾ?
ਨਸ਼ਾ? ਇੱਕ ਮਿੰਟ ਖੜ ਜਾ, ਉਹ ਖੜ ਜਾ ਬੇਟਾ,
ਮੈਂ ਤੁਹਾਡੀ ਗੱਲ ਤੁਸੀਂ
ਕਿਸੇ ਹੋਰ ਦੇ ਲੱਗ ਜਾਂਦੀ।
ਇੱਧਰ ਆਓ।
ਹਾਂਜੀ ਹਾਂਜੀ, ਦੱਸੋ।
ਕੋਈ ਨਸ਼ਾ ਕੀਤਾ ਤੂੰ?
ਉਹ ਨਹੀਂ ਕਿਤਾ ਡੀਐਨਏ ਚੈੱਕ ਕਰਾ ਲਓ ਜੀ।
ਫਿਰ ਕਿਉਂ ਨਹੀਂ, ਕਿਉਂ ਭੱਜੇ ਤੁਸੀਂ?
ਦੱਸੋ ਭਾਈ।
ਕਿਹੜੀ ਗੱਲੋਂ ਭੱਜੇ? ਅਸੀਂ ਪੁਲਿਸ ਦੀ ਵਰਦੀ ਪਾਈ ਆ, ਤੁਹਾਡਾ ਫਰਜ਼ ਹੱਥ ਦਿੱਤਾ ਰੁਕੋ।
ਹਾਂ।
ਜੇ ਤੇਰੇ ਸੱਟ ਲੱਗੀ ਆ, ਕੋਈ ਪ੍ਰੋਬਲਮ ਆ।
ਬੇਟਾ, ਤੂੰ ਸਾਨੂੰ ਦੱਸ ਕੇ।